ਜਗਤੇ ਹੈ ਮਹਿਮਾ ਜੱਨਾ ਕੀਤੀ ਕਮਾਈਏ ਉਹਦੇ ਨਾਲ ਇੱਕ ਮਕੂਪੋ ਹਸਤੀ ਪੜਾਈਏ ਭਗਤੀ ਵਿੱਚ ਪੂਰੀ ਜੱਨਾ ਜ਼ਿੰਦਗੀ ਲਗਾਈਏ ਐਸੇ ਇੱਕ ਸਾਧੂ ਆਏ ਜਗਤੇ ਉਦਾਰਨ ਨੂੰ ਈਸ਼ਰ ਸੰਗੀਸ਼ਰ ਉਹ ਤਾਂ ਸਨ ਰਾਜੇ ਜੋ ਵੀ ਉਹ ਸਾਧੂ ਦੇ ਚਰਨ ਪਰਸ ਦੀ ਤਰਤੀ ਬਡ ਪਾਣ ਜੀ ਜੇੜੀ ਵੀ ਦਰਸ਼ਨ ਕਰਦੀ ਸੰਗਤ ਸੋ ਪਾਣ ਜੀ ਜੀਤੇ ਲੱਗ ਲਗਿਆ ਸਤੇ ਪਾਗ ਦੀ ਜਾਗਣ ਜੀ ਜਿੱਥੇ ਵੇ ਸੰਤਾਂ ਕੋ Put it the kid.